Sarbjit sangrurvi ਦੀ ਕਹਾਣੀ ਗ਼ਲਤ ਫ਼ਹਿਮੀ ਭਾਗ ਸੱਤਵਾਂ।
Sarabjit ਸੰਗਰੂਰਵੀ ਦੀ ਕਹਾਣੀ ਗ਼ਲਤ-ਫ਼ਹਿਮੀ ਭਾਗ ਸੱਤਵਾਂ।
ਤਾਂ ਤੂੰ ਆਪਣੀ ਪਤਨੀ ਨੂੰ ਕਿਹਾ ਸੀ ਕਿ ਮੈਂ ਤੈਨੂੰ ਅਜੇ ਨਾਲ ਨਹੀਂ ਰੱਖ ਸਕਦਾ, ਤੂੰ ਕਿਤੇ ਹੋਰ ਜਾਣ ਨਾਲੋਂ ਮੇਰੇ ਵੱਡੇ ਭਰਾ ਕੋਲ ਰਹਿ, ਇਹ ਤੇਰਾ ਖ਼ਿਆਲ ਰੱਖੇਗਾ, ਤੇਰੇ ਦੁੱਖ 'ਚ ਕੰਮ ਆਵੇਗਾ।
ਤਾਂ ਤੂੰ ਆਪਣੀ ਪਤਨੀ ਨੂੰ ਕਿਹਾ ਸੀ ਕਿ ਮੈਂ ਤੈਨੂੰ ਅਜੇ ਨਾਲ ਨਹੀਂ ਰੱਖ ਸਕਦਾ, ਤੂੰ ਕਿਤੇ ਹੋਰ ਜਾਣ ਨਾਲੋਂ ਮੇਰੇ ਵੱਡੇ ਭਰਾ ਕੋਲ ਰਹਿ, ਇਹ ਤੇਰਾ ਖ਼ਿਆਲ ਰੱਖੇਗਾ, ਤੇਰੇ ਦੁੱਖ 'ਚ ਕੰਮ ਆਵੇਗਾ।
ਮੇਰੀ ਤਾਂ ਨੌਕਰੀ ਐਸੀ ਹੈ ਕਿ ਜ਼ਿੰਦਗੀ ਮੌਤ ਦਾ ਕੋਈ ਪਤਾ ਨਹੀਂ ਕਿੱਥੇ ਕੀ ਹੋ ਜਾਵੇ।
ਮੇਰੀ ਤਾਂ ਨੌਕਰੀ ਐਸੀ ਹੈ ਕਿ ਜ਼ਿੰਦਗੀ ਮੌਤ ਦਾ ਕੋਈ ਪਤਾ ਨਹੀਂ ਕਿੱਥੇ ਕੀ ਹੋ ਜਾਵੇ।
ਇਸ ਤਰ੍ਹਾਂ ਤੂੰ ਮੈਨੂੰ ਆਪਣੀ ਪਤਨੀ ਸੌਂਪ ਗਿਆ ਸੀ।
ਇਸ ਤਰ੍ਹਾਂ ਤੂੰ ਮੈਨੂੰ ਆਪਣੀ ਪਤਨੀ ਸੌਂਪ ਗਿਆ ਸੀ।
ਤੇਰੀ ਪਤਨੀ ਮੇਰੇ ਨਾਲ ਪੰਦਰਾਂ ਸਾਲ ਰਹੀ।
ਤੇਰੀ ਪਤਨੀ ਮੇਰੇ ਨਾਲ ਪੰਦਰਾਂ ਸਾਲ ਰਹੀ।
ਉਸ ਪੰਜ ਸਾਲ ਔਖੇ ਸੌਖੇ ਇੰਤਜ਼ਾਰ ਕੀਤਾ।
ਉਸ ਪੰਜ ਸਾਲ ਔਖੇ ਸੌਖੇ ਇੰਤਜ਼ਾਰ ਕੀਤਾ।
ਹੁਣ ਦੇਖ ਲੈ, ਸੁੱਖ ਨਾਲ ਦੋ ਬੱਚੇ ਮੇਰੇ ਨੇ ਤੇ ਇੱਕ ਬੱਚਾ ਤੇਰਾ ਏ।
ਹੁਣ ਦੇਖ ਲੈ, ਸੁੱਖ ਨਾਲ ਦੋ ਬੱਚੇ ਮੇਰੇ ਨੇ ਤੇ ਇੱਕ ਬੱਚਾ ਤੇਰਾ ਏ।
ਤਾਂ ਫੌਜੀ ਗੁੱਸੇ 'ਚ ਕਹਿਣ ਲੱਗਾ ਕਿ ਬੱਸ ਕਰ ਬੱਸ, ਸਿਰ ਖੇਹ ਨਾ ਪਾ, ਜੋ ਗੱਲ ਹੋਣੀ ਸੀ ਹੋ ਗਈ।
ਤਾਂ ਫੌਜੀ ਗੁੱਸੇ 'ਚ ਕਹਿਣ ਲੱਗਾ ਕਿ ਬੱਸ ਕਰ ਬੱਸ, ਸਿਰ ਖੇਹ ਨਾ ਪਾ, ਜੋ ਗੱਲ ਹੋਣੀ ਸੀ ਹੋ ਗਈ।
ਇਹ ਤਾਂ ਮੇਰੀ ਮਜਬੂਰੀ ਪਾਗਲਪਣ ਸੀ ਜੋ ਮੈਂ ਤੈਨੂੰ ਦੱਸ ਨਹੀਂ ਸਕਦਾ, ਨਹੀਂ ਤਾਂ ਕੌਣ ਆਪਣੀ ਘਰਵਾਲੀ ਕਿਸੇ ਨੂੰ ਸੌਂਪ ਕੇ ਜਾਂਦਾ।
ਇਹ ਤਾਂ ਮੇਰੀ ਮਜਬੂਰੀ ਪਾਗਲਪਣ ਸੀ ਜੋ ਮੈਂ ਤੈਨੂੰ ਦੱਸ ਨਹੀਂ ਸਕਦਾ, ਨਹੀਂ ਤਾਂ ਕੌਣ ਆਪਣੀ ਘਰਵਾਲੀ ਕਿਸੇ ਨੂੰ ਸੌਂਪ ਕੇ ਜਾਂਦਾ।
ਬਾਬਾ ਕਹਿਣ ਲੱਗਾ ਕਿ ਦੱਸ ਤੇਰੀ ਕੀ ਮਜਬੂਰੀ ਸੀ?
ਬਾਬਾ ਕਹਿਣ ਲੱਗਾ ਕਿ ਦੱਸ ਤੇਰੀ ਕੀ ਮਜਬੂਰੀ ਸੀ?
ਫੌਜੀ ਕਹਿਣ ਲੱਗਾ ਕਿ ਮੈਂ ਕੁਝ ਨਹੀਂ ਦੱਸ ਸਕਦਾ, ਜੋ ਮੇਰੇ ਨਾਲ ਬੀਤੀ ਉਹ ਮੈਂ ਹੀ ਜਾਣਦਾ ਹਾਂ।
ਫੌਜੀ ਕਹਿਣ ਲੱਗਾ ਕਿ ਮੈਂ ਕੁਝ ਨਹੀਂ ਦੱਸ ਸਕਦਾ, ਜੋ ਮੇਰੇ ਨਾਲ ਬੀਤੀ ਉਹ ਮੈਂ ਹੀ ਜਾਣਦਾ ਹਾਂ।
ਮੈਂ ਤਾਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ।
ਮੈਂ ਤਾਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ।
ਮੈਂ ਤਾਂ ਫੌਜ ਵਿੱਚ ਭਰਤੀ ਹੋ ਕੇ ਆਪਣੀ ਜਾਨ ਦੇਸ਼ ਦੇ ਲੇਖੇ ਲਾਉਣਾ ਚਾਹੁੰਦਾ ਸੀ, ਪਰ ਮੇਰੀ ਕਿਸਮਤ ਹਰ ਵਾਰ ਲੜਾਈ 'ਚੋਂ ਜਿਉਂਦਾ ਬਚ ਲਿਆਉਂਦੀ।
ਮੈਂ ਤਾਂ ਫੌਜ ਵਿੱਚ ਭਰਤੀ ਹੋ ਕੇ ਆਪਣੀ ਜਾਨ ਦੇਸ਼ ਦੇ ਲੇਖੇ ਲਾਉਣਾ ਚਾਹੁੰਦਾ ਸੀ, ਪਰ ਮੇਰੀ ਕਿਸਮਤ ਹਰ ਵਾਰ ਲੜਾਈ 'ਚੋਂ ਜਿਉਂਦਾ ਬਚ ਲਿਆਉਂਦੀ।
ਮੇਰੀ ਕਿਸਮਤ ਹਰ ਵਾਰ ਲੜਾਈ 'ਚੋਂ ਜਿਉਂਦਾ ਬਚ ਜਾਂਦਾ।
ਮੇਰੀ ਕਿਸਮਤ ਹਰ ਵਾਰ ਲੜਾਈ 'ਚੋਂ ਜਿਉਂਦਾ ਬਚ ਜਾਂਦਾ।